STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਅਜੇ ਕੁਮਾਰ, ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਦਾ ਜਨਰਲ ਸਕੱਤਰ। ਅੱਜ ਦੀ ਜੋ ਮੀਟਿੰਗ ਕੀਤੀ ਗਈ ਹੈ, ਜੋਸ਼ੀ ਸਾਹਿਬ ਸਾਹਿਬ ਦੇ ਮਤਲਬ ਆਉਣ ਤੇ ਮਤਲਬ ਕੀਤੀ ਗਈ ਜੀ, ਔਰ ਬੜੇ ਵਧੀਆ ਹੁੰਗਾਰਾ ਮਿਲ ਰਿਹਾ ਜੀ ਲੋਕਾਂ ਦਾ ਸਾਨੂੰ, ਔਰ ਲੋਕਾਂ ਲੋਕਾਂ 'ਚ ਬਹੁਤ ਉਤਸ਼ਾਹ ਆ। ਲੇਕਿਨ ਬੜੇ ਦੇਰ ਦੀ ਪੁਰਾਣੀ ਉਡੀਕ ਸੀ ਲੋਕਾਂ ਦੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸ਼ਹਿਰ ਦਾ ਯਾਨੀ ਕਿ ਸਾਨੂੰ ਉਮੀਦਵਾਰ ਮਿਲੇ ਐਮਪੀ, ਔਰ ਸਾਨੂੰ ਹਾਈ ਕਮਾਨ ਨੇ ਬੜਾ ਵਧੀਆ ਉਮੀਦਵਾਰ ਦਿੱਤਾ ਵਾ, ਔਰ ਹਾਈ ਕਮਾਨ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਸਾਨੂੰ ਐਡਾ ਸੂਝਵਾਨ ਤੇ ਵਧੀਆ ਜਾਣੀ ਕਿ ਕੈਂਡੀਡੇਟ ਮਿਲਿਆ ਵਾ, ਔਰ ਅਸੀਂ ਪੂਰੇ ਤਨ ਮਨ ਧਨ ਦੇ ਨਾਲ ਇਹਨਾਂ ਦੀ ਮਤਲਬ ਵੋਟ ਪਾ ਕੇ ਇਹਨਾਂ ਨੂੰ ਜਿਤਾ ਕੇ ਭੇਜਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਧਰਮ ਸਿੰਘ ਬਾਊ, ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸਕੱਤਰ ਤੋਂ ਪ੍ਰਧਾਨ ਹਾਂ ਜੀ। ਅੱਜ ਕੋਟ ਖਾਲਸਾ ਵਿੱਚ ਜੋਸ਼ੀ ਸਾਹਿਬ ਦੇ ਹੱਕ 'ਚ ਮੀਟਿੰਗ ਰੱਖੀ ਗਈ ਆ, ਜਿਸ 'ਚ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਆ ਵੀ ਜੋਸ਼ੀ ਸਾਹਿਬ ਵਧੀਆ ਬੰਦੇ ਨੇ, ਤੁਹਾਡੀ ਜਾਂਚੇ ਪਰਖੇ ਬੰਦੇ ਨੇ, ਸ਼ਹਿਰ ਦੇ ਵਾਸੀ ਨੇ ਤੇ ਅੱਗੇ ਵੀ ਲੋਕ ਮੁਸ਼ਕਲਾਂ ਹੱਲ ਕਰਾਉਂਦੇ ਰਹੇ ਜੋਸ਼ੀ ਸਾਹਿਬ ਕੋਲ, ਤੇ ਜੋਸ਼ੀ ਸਾਹਿਬ ਨੂੰ ਵੋਟਾਂ ਪਾਓ ਤਾਂ ਕਿ ਜੋ ਪੰਜਾਬ ਦੇ ਮੁੱਦੇ ਆ ਉਹ ਲੋਕ ਸਭਾ 'ਚ ਲੈ ਕੇ ਜਾਣ ਤੇ ਪੰਜਾਬ ਨੂੰ ਕਈ ਚੀਜ਼ਾਂ ਤੋਂ, ਜਿਹੜੀਆਂ ਚੀਜ਼ਾਂ ਸਾਨੂੰ ਫਾਈਨੈਂਸ਼ੀਅਲੀ ਚਾਹੀਦੀਆਂ ਨੇ ਜਾਂ ਆਰਥਿਕ ਤੌਰ 'ਤੇ ਚਾਹੀਦੀਆਂ ਨੇ, ਉਹ ਪੰਜਾਬ 'ਚ ਇੰਡਸਟਰੀ ਲਿਆਉਣ। ਕਈ ਚੀਜ਼ਾਂ ਨਾਲ ਜਿਹਨਾਂ ਬੇਰ ਬੇਰੁਜ਼ਗਾਰੀ ਦੂਰ ਹੋਊਗੀ, ਨਸ਼ੇ ਦੂਰ ਹੋਣਗੇ। ਬਸ ਇਹੋ ਹੀ ਬੇਨਤੀ ਆ ਵੀ ਜੋਸ਼ੀ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵਿਕਰਮ ਸਿੰਘ, ਵਾਰਡ ਨੰਬਰ ਬਹੱਤਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਾਂ ਔਰ ਅੱਜ ਜੋਸ਼ੀ ਸਾਹਿਬ ਦੀ ਮੀਟਿੰਗ ਦੇ ਵਿੱਚ ਆਏ ਹਾਂ। ਬਹੁਤ ਵਧੀਆ ਹੰਗਾਰਾ ਮਿਲਿਆ ਜੋਸ਼ੀ ਸਾਹਿਬ ਨੂੰ ਪੂਰੇ ਅੰਮ੍ਰਿਤਸਰ ਦੇ ਵਿੱਚੋਂ, ਦਿਹਾਤੀ ਤੋਂ ਸ਼ਹਿਰ ਤੋਂ। ਬਹੁਤ ਵੱਡੀ ਲੀਡ ਨਾਲ ਅਸੀਂ ਜੋਤੀ- ਜੋਸ਼ੀ ਸਾਹਿਬ ਨੂੰ ਜਿ- ਜਿਤਾ ਰਹੇ ਹਾਂ ਜੀ। ਇਹਨਾਂ ਦਾ ਚੜ੍ਹਦੀ ਕਲਾ ਹੋ ਗਈ ਤੇ ਚਾਰ ਤਰੀਕ ਨੂੰ ਜੋਸ਼ੀ ਸਾਹਿਬ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ। ਧੰਨਵਾਦ।